ਪਾਤਸ਼ਾਹ ਮਹਾਰਾਜ ਨੂੰ ਸਾਰੇ ਭਰੇ ਦਰਬਾਰ ਦੇ ਅੰਦਰ, ਸਿੱਖ ਸੰਗਤਾਂ ਦੇ ਅੰਦਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਬਚਨ ਕਿਹਾ। ਕਹਿਣ ਲੱਗੇ, ਅੱਜ ਤੋਂ ਬਾਅਦ ਗੱਦੀ ਦੇ ਵਾਰਸ ਸਾਡੇ ਛੋਟੇ ਸੁਪੁੱਤਰ ਧੰਨ ਗੁਰੂ ਅਰਜਨ ਦੇਵ ਹੋਣਗੇ। ਸਾਡੇ ਅੰਦਰ ਤੇ ਇਹਨਾਂ ਦੇ ਅੰਦਰ ਤੁਸੀਂ ਕਿਸੇ ਨੇ ਫਰਕ ਨਹੀਂ ਕਰਨਾ। ਸਾਰੀ ਸੰਗਤ ਨੂੰ ਗੁਰੂ ਰਾਮਦਾਸ ਮਹਾਰਾਜ ਨੇ ਇਹ ਬਚਨ ਕਹੇ ਤੇ ਭਰੇ ਦਰਬਾਰ ਦੇ ਅੰਦਰ ਪ੍ਰਿਥੀ ਚੰਦ ਵਿਰੋਧਤਾ ਕਰਨ ਲੱਗਾ। ਪ੍ਰਿਥੀ ਚੰਦ ਕਹਿਣ ਲੱਗਾ ਕਿ ਗੁਰੂ ਰਾਮਦਾਸ ਪਿਤਾ ਜੀ, ਗੱਦੀ ਦੇ ਵਾਰਸ ਤਾਂ ਮੈਂ ਬਣਨਾ ਚਾਹੀਦਾ ਸੀ, ਕਿਉਂਕਿ ਪਰਿਵਾਰ ਦੇ ਵਿੱਚੋਂ ਵੱਡਾ ਮੈਂ ਸੀ, ਮੈਂ ਸਾਰੇ ਕਾਰੋਬਾਰ ਨੂੰ ਦੇਖਦਾ, ਮੈਂ ਸਾਰੇ ਕੰਮ ਕਾਰਜ ਦੀ ਦੇਖਭਾਲ ਕਰਦਾ, ਗੱਦੀ ਦਾ ਵਾਰਸ ਮੈਂ ਬਣਨਾ ਚਾਹੀਦਾ ਹੈ। ਇੱਥੋਂ ਤੱਕ ਇਤਿਹਾਸਕਾਰ ਲਿਖਦਾ ਹੈ ਕਿ ਪ੍ਰਿਥੀ ਚੰਦ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਕੋਝੇ ਬਚਨ ਬੋਲੇ, ਮਾੜੇ ਬਚਨ ਵੀ ਬੋਲੇ ਤੇ ਗੁਰੂ ਰਾਮਦਾਸ ਮਹਾਰਾਜ ਨੇ ਇੱਕ ਬਚਨ ਕਿਹਾ। ਜਦੋਂ ਲੜਾਈ ਝਗੜਾ ਭਰੇ ਦਰਬਾਰ ਦੇ ਅੰਦਰ ਪ੍ਰਿਥੀ ਚੰਦ ਗੁਰੂ ਰਾਮਦਾਸ ਮਹਾਰਾਜ ਦੇ ਨਾਲ ਕਰਨ ਲੱਗਾ ਨਾ, ਤੇ ਪ੍ਰਿਥੀ ਚੰਦ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਬਚਨ ਕਿਹਾ, ਕਹਿਣ ਲੱਗੇ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੈ ਜਨਮ ਬਡੀਰੇ ਤੁਮ ਹੋ, ਤਿਨ ਸੋ ਝਗਰਤ ਪਾਪ। ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸੈ ਨ ਆਪ। ਖਿਨ ਮੈਂ ਬਿਨਸ ਜਾਏ ਬਿਖਿਆ ਰਸ, ਤਉ ਲਾਗੈ ਪਛਤਾਪ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਪਿਆਰਿਆ, ਜਿਸ ਬਾਪ ਨੇ ਤੈਨੂੰ ਉਂਗਲ ਦੇ ਨਾਲ ਫੜ ਕੇ ਚੱਲਣਾ ਸਿਖਾਇਆ ਹੋਵੇ, ਉਸ ਬਾਪ ਦੇ ਨਾਲ ਕਦੇ ਲੜਾਈ ਝਗੜਾ ਨਹੀਂ ਕਰੀਦਾ। ਉਸ ਬਾਪ ਨੂੰ ਕਦੇ ਮਾੜੇ ਬਚਨ ਨਹੀਂ ਬੋਲੀਦੇ, ਮਾੜੇ ਬੋਲ ਨਹੀਂ ਬੋਲੀਦੇ। ਉਹਦੇ ਨਾਲ ਕਦੇ ਲੜਾਈ ਝਗੜਾ ਕਰਨਾ ਸਭ ਤੋਂ ਵੱਡਾ ਪਾਪ ਹੈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਪਿਆਰਾ ਯਾਦ ਰੱਖੀਂ, ਜਿਸ ਧਨ ਕਾ ਤੁਮ ਗਰਬ ਕਰਤ ਹੋ, ਜਿਸ ਧਨ ਦਾ, ਜਿਸ ਦੌਲਤ ਦਾ, ਜਿਸ ਜਵਾਨੀ ਦਾ, ਇੱਜ਼ਤ ਦਾ ਤੂੰ ਮਾਣ ਹੰਕਾਰ ਕਰਦਾ, ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਅੱਖ ਝਪਕਣ ਦਾ ਸਮਾਂ ਲੱਗਦਾ ਹੈ, ਇਹ ਸਾਰਾ ਕੁਝ ਮਿੱਟੀ ਤੇ ਸੁਆਹ ਬਣ ਜਾਂਦਾ ਹੈ।